ਅੱਜ ਕਿੰਨੇ ਦਿਨਾਂ ਬਾਅਦ ਰਜੇਸ਼ ਆਪਣੇ ਪਿੰਡ ਜਾ ਰਿਹਾ ਸੀ। ਦਸ ਸਾਲ ਪਹਿਲਾਂ ਉਹ ਆਪਣੇ ਸਾਰੇ ਪਰਿਵਾਰ ਸਮੇਤ ਸ਼ਹਿਰ ਵਸ ਗਿਆ ਸੀ ਤੇ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਉਹ ਵਾਪਿਸ ਪਿੰਡ ਨਹੀਂ ਸੀ ਜਾ ਸਕਿਆ। ਅੱਜ ਵੀ ਉਹ ਤੇ ਉਸਦੀ ਪਤਨੀ ਅੰਜਲੀ ਇੱਕ ਖਾਸ ਮਕਸਦ ਲਈ ਹੀ ਪਿੰਡ ਜਾ ਰਹੇ ਸਨ। "ਸਾਹਿਬ, ਟਿਕਟ," ਕੰਡਕਟਰ ਨੇ ਟਿਕਟ ਲਈ ਕਿਹਾ। ਪੈਸੇ ਦੇਣ ਲੱਗਿਆਂ ਜੇਬ ਵਿੱਚ ਪਏ ਕੰਗਣ ਨੂੰ ਉਸਨੇ ਮਹਿਸੂਸ ਕੀਤਾ। ਕਿੰਨੇ ਹੀ ਖ਼ਿਆਲ ਉਸਦੇ ਦਿਮਾਗ ਵਿੱਚ ਘੁੰਮਣ ਲੱਗੇ। ਥੋੜ੍ਹੇ ਦਿਨ ਪਹਿਲਾਂ ਹੀ ਉਸਦੇ ਮੰਮੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਜਾ ਚੁੱਕੇ ਸਨ। ਆਪਣੇ ਮਰਨ ਤੋਂ ਪਹਿਲਾਂ ਉਹਨਾਂ ਨੇ ਉਸਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, "ਰਾਜੂ ਬੇਟਾ, ਤੂੰ ਜਾਣਦਾ ਹੁਣ ਮੈਂ ਕੁਝ ਦਿਨਾਂ ਦੀ ਹੀ ਮਹਿਮਾਨ ਹਾਂ, ਇਸ ਲਈ ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਪੁੱਤ, ਮੇਰੇ ਕੋਲ ਜੋ ਕੁਝ ਵੀ ਹੈ ਉਹ ਸਭ ਮੇਰੇ ਬਾਅਦ ਤੇਰਾ ਹੋ ਜਾਣਾ, ਪਰ ਬੇਟਾ ਜੋ ਮੇਰਾ ਨਹੀਂ ਉਹ ਮੈਂ ਤੈਨੂੰ ਨਹੀਂ ਦੇ ਸਕਦੀ।" "ਮੈਂ ਕੁਝ ਸਮਝਿਆ ਨਹੀਂ ਮੰਮੀ," ਰਜੇਸ਼ ਨੇ ਸਵਾਲੀਆ ਨਜ਼ਰਾਂ ਨਾਲ ਕਿਹਾ ਦੇਖਦਿਆਂ ਕਿਹਾ। "ਬੇਟਾ, ਜਦੋਂ ਆਪਾਂ ਪਿੰਡ ਰਹਿੰਦੇ ਸੀ ਤਾਂ ਆਪਣੇ ਪਿੰਡ ਦੇ ਹੀ ਚਪੜਾਸੀ ਨੰਦ ਲਾਲ ਨੇ ਤੇਰੇ ਪਾਪਾ ਕੋਲ ਇੱਕ ਕੰਗਣ ਗਿਰਵੀ ਰੱਖਿਆ ਸੀ, ਜੋ ਉਹ ਆਪਣੀ ਅੱਤ ਦੀ ਗਰੀਬੀ ਕਰਕੇ ਛੁਡਾ ਨਾ ਸਕਿਆ। ਤੇਰੇ ਪਾਪਾ ਕੰਗਣ ਵਾਪਿਸ ਕਰਨ ਕਰਨਾ ਚਾਹੁੰਦੇ ਸੀ, ਪਰ ਮੈਂ ਕਦੇ ਹਾਮੀ ਨਹੀਂ ਭਰੀ। ਹੁਣ ਤੁਸੀਂ ਕੀ ਚਾਹੁੰਦੇ ਹੋ ਮੰਮੀ?" ਰਜੇਸ਼ ਟੇਕ ਟੋਕਦਿਆਂ ਬੋਲਿਆ। "ਪੁੱਤ, ਰੱਬ ਦਾ ਦਿੱਤਾ ਅੱਜ ਤੇਰੇ ਕੋਲ ਬਹੁਤ ਕੁਝ ਹੈ। ਮੈਂ ਚਾਹੁੰਦੀ ਹਾਂ ਕਿ ਉਹ ਕੰਗਣ ਜਿਸ ਦੀ ਅਮਾਨਤ ਹੈ ਉਸਨੂੰ ਵਾਪਿਸ ਮਿਲ ਜਾਵੇ। ਤੇਰੇ ਪਾਪਾ ਵੀ ਇਹੋ ਚਾਹੁੰਦੇ ਸੀ ਤੇ ਹੁਣ ਮੇਰੀ ਵੀ ਇਹੀ ਆਖਰੀ ਇੱਛਾ ਹੈ। ਕਿਹੜੀਆਂ ਸੋਚਾਂ ਵਿੱਚ ਡੁੱਬੇ ਹੋ? ਪਿੰਡ ਆ ਗਿਆ, ਉਤਰਨਾ ਨਹੀਂ ਹੈ?" ਅੰਜਲੀ ਨੇ ਉਸਨੂੰ ਹਲੂਣਦਿਆਂ ਕਿਹਾ। "ਹਾਂ ਹਾਂ ਚੱਲ," ਰਾਜੇਸ਼ ਨੇ ਕਿਹਾ ਤੇ ਦੋਨੋਂ ਬੱਸ ਤੋਂ ਉਤਰ ਗਏ। ਦਸ ਸਾਲ ਦੇ ਸਮੇਂ ਨੇ ਪਿੰਡ ਨੂੰ ਬਹੁਤ ਬਦਲ ਦਿੱਤਾ ਸੀ। ਕਿਸੇ ਤੋਂ ਪੁੱਛ ਪੁਛਾ ਕੇ ਉਹ ਨੰਦ ਲਾਲ ਦੇ ਘਰ ਪਹੁੰਚ ਗਏ। "ਜੀ, ਮੈਂ ਨੰਦ ਲਾਲ ਜੀ ਨੂੰ ਮਿਲਣਾ ਹੈ," ਘਰ ਦੇ ਬਾਹਰ ਖੜ੍ਹੇ ਬਜ਼ੁਰਗ ਨੂੰ ਰਜੇਸ਼ ਨੇ ਕਿਹਾ। "ਹਾਂਜੀ ਬੋਲੋ, ਕੀ ਕੰਮ ਹੈ?" ਨੰਦ ਲਾਲ ਨੇ ਐਨਕ ਉੱਪਰ ਕਰਦਿਆਂ ਕਿਹਾ। "ਅੰਕਲ ਜੀ, ਮੈਂ ਰਜੇਸ਼, ਪ੍ਰੇਮਚੰਦ ਦਾ ਲੜਕਾ।" "ਹਾਂ ਹਾਂ, ਆ ਗਿਆ ਯਾਦ," ਨੰਦ ਲਾਲ ਰਜੇਸ਼ ਨੂੰ ਟੋਕਦਿਆਂ ਬੋਲਿਆ। "ਅੱਜ ਇੱਥੇ ਕਿਵੇਂ ਆਉਣਾ ਹੋਇਆ ਪੁੱਤ?" "ਅੰਕਲ, ਮੈਂ ਇਹ ਕੰਗਣ ਤੁਹਾਡੀ ਅਮਾਨਤ ਦੇਣ ਆਇਆਂ ਜੋ ਤੁਸੀਂ ਮੇਰੇ ਮੰਮੀ ਪਾਪਾ ਕੋਲ ਗਿਰਵੀ ਕੀਤਾ ਸੀ। ਆਪਣੇ ਜਿਉਂਦੇ ਜੀ ਉਹ ਚਾਹੁੰਦੇ ਹੋਏ ਵੀ ਇਹ ਤੁਹਾਨੂੰ ਵਾਪਿਸ ਨਹੀਂ ਕਰ ਸਕੇ। ਉਹਨਾਂ ਦੀ ਅੰਤਿਮ ਇੱਛਾ ਸੀ ਕਿ ਇਹ ਕੰਗਣ ਤੁਹਾਨੂੰ ਵਾਪਿਸ ਦੇ ਦਿੱਤਾ ਜਾਵੇ," ਰਾਜੇਸ਼ ਨੇ ਕੰਗਣ ਫੜਾਉਂਦਿਆਂ ਕਿਹਾ। ਨੰਦ ਲਾਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਭਰੇ ਗਲ ਨਾਲ ਹੱਥ ਜੋੜ ਕੇ ਬੋਲਿਆ, "ਪੁੱਤਰ, ਮੈਂ ਤੈਨੂੰ ਦੱਸ ਨਹੀਂ ਸਕਦਾ ਤੂੰ ਇਹ ਕੰਗਣ ਦੇ ਕੇ ਮੇਰੇ ਤੇ ਕਿੰਨਾ ਵੱਡਾ ਅਹਿਸਾਨ ਕਰ ਰਿਹਾ। ਇਹ ਕੰਗਣ ਮੇਰੀ ਵਿਧਵਾ ਨੂੰਹ ਦਾ ਏ, ਜੋ ਮਜਬੂਰੀ ਵਸ ਮੈਨੂੰ ਤੇਰੇ ਪਿਤਾ ਕੋਲ ਗਹਿਣੇ ਕਰਨਾ ਪਿਆ। ਲੱਖ ਕੋਸ਼ਿਸ਼ ਕਰਕੇ ਵੀ ਮੈਂ ਛੁਡਾ ਨਾ ਸਕਿਆ। ਹਮੇਸ਼ਾ ਮੇਰੇ ਮਨ ਤੇ ਬੋਝ ਸੀ ਕਿ ਮੈਂ ਆਪਣੀ ਘਰ ਦੀ ਲਕਸ਼ਮੀ ਦਾ ਜੇਵਰ ਉਸਨੂੰ ਮੋੜ ਨਾ ਸਕਿਆ। ਅੱਜ ਤੇਰੇ ਕਰਕੇ ਮੈਨੂੰ ਇਸ ਪਾਪ ਤੋਂ ਮੁਕਤੀ ਮਿਲੀ ਹੈ।" "ਨਹੀਂ ਨਹੀਂ ਅੰਕਲ, ਮੈਂ ਕੁਝ ਨਹੀਂ ਕੀਤਾ। ਤੁਹਾਡੀ ਅਮਾਨਤ ਸੀ, ਤੁਹਾਨੂੰ ਦੇ ਦਿੱਤੀ।" ਰਾਜੇਸ਼ ਨੰਦ ਲਾਲ ਦਾ ਹੱਥ ਫੜ ਕੇ ਬੋਲਿਆ। "ਪੁੱਤ, ਅੰਦਰ ਚੱਲੋ, ਚਾਹ।" "ਨਹੀਂ ਨਹੀਂ ਅੰਕਲ ਜੀ," ਰਜੇਸ਼ ਵਿੱਚ ਹੀ ਬੋਲ ਪਿਆ, "ਹੁਣ ਚੱਲਦੇ ਹਾਂ, ਆਗਿਆ ਦਿਓ। ਅੰਜੂ, ਉਸ ਕੰਗਣ ਦੀ ਕੀਮਤ ਤੀਹ ਪੈਂਤੀ ਹਜ਼ਾਰ ਹੋਵੇਗੀ, ਪਰ ਫਿਰ ਵੀ ਇਹ ਇੰਨਾ ਮਹਿੰਗਾ ਕੰਗਣ ਐਵੇਂ ਹੀ ਵਾਪਿਸ ਦੇ ਕੇ ਪਤਾ ਨਹੀਂ ਕਿਉਂ ਮੈਨੂੰ ਜ਼ਰਾ ਵੀ ਅਫ਼ਸੋਸ ਨਹੀਂ ਹੋ ਰਿਹਾ।
ਰਜੇਸ਼ ਹੈਰਾਨੀ ਨਾਲ ਬੋਲ ਰਿਹਾ ਸੀ। ਨਹੀਂ, ਤੁਸੀਂ ਗਲਤ ਕਹਿ ਰਹੇ ਹੋ। ਉਸ ਕੰਗਣ ਨੂੰ ਤੁਸੀਂ ਐਵੇਂ ਹੀ ਨਹੀਂ ਦਿੱਤਾ ਤੇ ਉਸਦੀ ਕੀਮਤ ਤੁਸੀਂ ਤੀਹ ਪੈਂਤੀ ਹਜ਼ਾਰ ਤੋਂ ਵੀ ਜ਼ਿਆਦਾ ਲਈ ਹੈ, ਅੰਜਲੀ ਬੋਲੀ। ਮਤਲਬ? ਮੈਂ ਕੁਝ ਸਮਝਿਆ ਨਹੀਂ, ਮੈਂ ਕੀ ਕੀਮਤ ਲਈ ਉਸਦੀ? ਰਜੇਸ਼ ਤੇਜ਼ੀ ਨਾਲ ਬੋਲਿਆ। ਸੰਤੁਸ਼ਟੀ, ਅੰਜਲੀ ਮੁਸਕਰਾਉਂਦੇ ਹੋਏ ਬੋਲੀ। ਉਹ ਸੰਤੁਸ਼ਟੀ ਜੋ ਇਸ ਸਮੇਂ ਤੁਸੀਂ ਮਹਿਸੂਸ ਕਰ ਰਹੇ ਹੋ, ਨੰਦ ਲਾਲ ਅੰਕਲ ਮਹਿਸੂਸ ਕਰ ਰਹੇ ਹਨ ਤੇ ਮੰਮੀ ਪਾਪਾ ਮਹਿਸੂਸ ਕਰ ਰਹੇ ਹੋਣਗੇ, ਅੰਜਲੀ ਨੇ ਆਪਣੀ ਗੱਲ ਪੂਰੀ ਕੀਤੀ। ਹਾਂ, ਤੂੰ ਸਹੀ ਕਹਿ ਰਹੀ ਏਂ, ਰਜੇਸ਼ ਬੋਲਿਆ ਤੇ ਦੋਵੇਂ ਮੁਸਕਰਾਉਂਦੇ ਹੋਏ ਵਾਪਸ ਆਉਣ ਵਾਲੀ ਬੱਸ ਵਿੱਚ ਚੜ੍ਹ ਗਏ।